ਸਹਿਯੋਗ ਕਿਸਾਨ ਮੋਰਚਾ ਗੈਰ ਰਾਜਨੀਤਿਕ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਨਾਬਾ ਦੇ ਬੋੜਾ ਗੇਟ ਵਿਖੇ ਧੰਨਾ ਲਗਾਇਆ ਗਿਆ ਇਸ ਸੰਨੇ ਦੇ ਵਿੱਚ ਵੱਡੀ ਗਿਣਤੀ ਔਰਤਾਂ ਨੇ ਸ਼ਮੂਲੀਅਤ ਕੀਤੀ ਰੋਡ ਨੂੰ ਜਮ ਕਰਕੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਜਮ ਕੇ ਨਾਰੇਬਾਜ਼ੀ ਕੀਤੀ ਇਸ ਮੌਕੇ ਉੱਤੇ ਕਿਸਾਨ ਆਗੂਆਂ ਨੇ ਬੋਲਦਿਆਂ ਹੋਇਆਂ ਮੋਦੀ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆੜੇ ਹੱਥੀ ਲਿਆ ਕਿ ਹੈ ਕਿ 35 ਦਿਨ ਦੇ ਕਰੀਬ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਟਾਸ ਤੋਂ ਮਾਸ ਨਹੀਂ ਹੋਰੀ ਇਸ ਮੌਕੇ ਉਤੇ ਕਿਸਾਨ ਆਗੂ ਨੇ ਕਿਹਾ ਕਿ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਟਰਨਾ ਦਿੱਤਾ ਜਾਵੇਗਾ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਬੰਦਲ ਦੇ ਸੱਦੇ ਨੂੰ ਲੈ ਕੇ ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ ਜਿਹੜੀਆਂ ਕਿਸਾਨੀ ਮੰਗਾਂ ਸੈਂਟਰ ਦੀ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਪਖਮਖਤ ਜਥੇ ਵੰਦੀਆਂ ਵੱਲੋਂ ਧਰਨੇ ਜਿਹੜੇ ਦਿੱਤੇ ਜਾ ਰਹੇ ਨੇ ਔਰ 9 ਮਹੀਨੇ ਤੋਂ ਲਗਾਤਾਰ ਧਰਨੇ ਚੱਲ ਰਹੇ ਨੇ ਔਰ ਤੁਸੀਂ ਸਰਕਾਰਾਂ ਨੇ ਉਸ ਇਸ ਜਮ੍ਹਾਂ ਬੋਲੇ ਹੋ ਕੇ ਬੈਠੀਆਂ ਨੇ ਉਹ ਕਿਸਾਨੀ ਦੇ ਬੰਗਾਂ ਦੇ ਲਈ ਬਿਲਕੁਲ ਧਿਆਨ ਨਹੀਂ ਦੇ ਰਹੀਆਂ ਔਰ ਉਸ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਕਿਉਂਕਿ ਡਲੇਵਾਲ ਸਾਹਿਬ 35 ਦਿਨਾਂ ਤੋਂ ਧਰਨੇ ਤੇ ਬੈਠੇ ਨੇ ਮਰਨ ਵਰਤ ਤੇ ਔਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਉਸ ਸਬੰਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਚੱਕਾ ਜਾਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਕਿਉਂਕਿ ਸਾਰੀਆਂ ਜਥੇਬੰਦੀਆਂ ਕਿਸਾਨ ਇਕੱਠੇ ਹੋ ਕੇ ਔਰ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣ ਨੂੰ ਧੰਨਵਾਦ ਸਾਹਿਬ ਖਾਲਾ ਸੰਦੇਸ਼ ਵੀ ਦੀ ਵਿਵਾਦਤ ਬਾਡਰ ਬਾਰਡਰ ਪਹੁੰਚੋ ਹਿਲ ਜਲ ਹੋ ਰਹੀ ਹੈ ਦੇਖੋ ਸਰਕਾਰ ਦੀ ਇਨੀ ਜ਼ਰਤ ਨਹੀਂ ਹੈਗੀ ਕਿ ਉਹਨਾਂ ਨੂੰ ਚੱਕ ਲੈ ਕਿਉਂਕਿ ਪੂਰਾ ਪੰਜਾਬ ਹੈ ਜਿਹੜਾ ਕਿਸਾਨ ਹੈ ਮਜ਼ਦੂਰ ਹੈ ਭਾਵੇਂ ਉਹ ਸਾਰੇ ਕਿਸਾਨੀ ਮੰਗਾਂ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਨੇ ਔਰ ਸਰਕਾਰ ਜਿੰਨਾ ਤੱਕਾ ਜਿਹੜਾ ਨਹੀਂ ਕਰ ਸਕਦੀ ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਜਬਰ ਦੇ ਨਾਲ ਜਿਹੜਾ ਸੰਘਰਸ਼ ਰੋਕੇ ਨਹੀਂ ਜਾਂਦੇ ਕਿਉਂ ਨਾ ਬੈਠ ਕੇ ਗੱਲ ਕਰਕੇ ਉਸ ਮਸਲੇ ਨੂੰ ਹੱਲ ਕੀਤਾ ਜਾਵੇ ਤਾਂ ਹੀ ਜਿਹੜਾ ਸਰਕਾਰ ਦਾ ਕੋਈ ਸਰਕਾਰ ਚੰਗੀ ਸਰਕਾਰ ਹੁੰਦੀ ਹੈ ਜੇ ਮਸਲੇ ਨੂੰ ਗੱਲਬਾਤ ਰਾਹੀਂ ਹੱਲ ਮੈਂ ਗੁਰਜੰਟ ਸਿੰਘ ਸਿੰਬੜੋ ਜਰਨਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕਪਾਸ ਜਿਹੜਾ ਪਿਛਲੇ 35 ਦਿਨਾਂ ਤੋਂ ਧਰਨਾ ਚੱਲ ਰਿਹਾ ਹੈ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਜੀ ਡੱਲੇਵਾਲ ਨੇ ਮਰਨ ਵਾਰਤ ਰੱਖਿਆ ਹੋਇਆ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਅਸੀਂ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ ਐਸ ਕੇੰਦ ਦੇ ਹੁਕਮ ਦੇ ਅਨੁਸਾਰ ਅੱਜ ਇਹ ਬੌੜਾ ਗੇਟ ਜਿਹੜਾ ਸਾਰਿਆਂ ਜਥੇਬੰਦਿਆਂ ਨੇ ਰਲ ਮਿਲ ਕੇ ਧਰਨਾ ਲਾਇਆ ਉਸ ਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਹਾਂ ਦੇਖਣ ਵਾਲੀ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਮੋਦੀ ਦੀ ਸਰਕਾਰ ਇੱਕੋ ਜਿੱਦ ਖੜੀ ਬੈਠੀ ਆ ਕਿ ਚਾਹੇ ਕੋਈ ਮਰੇ ਚਾਹੇ ਕੋਈ ਰਹੇ ਸਾਡੀ ਸੇਤੇ ਕੋਈ ਅਸਰ ਨਹੀਂ ਪਰ ਬੜਾ ਦੁਖ ਨਾਲ ਕਹਿਣਾ ਪੈ ਰਿਹਾ ਜਿਸ ਤਰ੍ਹਾਂ ਹੁਣ ਇੱਕ ਮੇਰੇ ਕਿਸਾਨ ਵੀਰ ਕਹਿ ਰਹੇ ਤੇ ਕਿ ਜੇਕਰ ਅਸੀਂ ਉਥੇ 10 ਦਿਨ ਹੋਰ ਬੈਠੇ ਰਹਿੰਦੇ ਸ਼ਾਇਦ ਮਸਲਾ ਹੱਲ ਹੋ ਜਾਂਦਾ ਪਰ ਇਹ ਸਾਡੀਆਂ ਕਿਆਸਰ ਆਈਆਂ ਨੇ ਬਿਲਕੁਲ ਨਹੀਂ ਇਹ ਮਸਲਾ ਹੱਲ ਹੋਣ ਦੀ ਸੰਭਾਵਨਾ ਪਿਛਲੇ 35 ਦਿਨਾਂ ਤੋਂ ਇੱਕ ਇਨਸਾਨ ਆਪਣੀ ਜ਼ਿੰਦਗੀ ਦੇ ਨਾਲ ਖੇਡ ਰਿਹਾ ਔਰ ਤਕਰੀਬਨ ਪੰਜਾਬ ਦੇ ਕੋਨੇ-ਕੋਨੇ ਤੋਂ ਲੋਕ ਜਾ ਕੇ ਉਹਦੇ ਨਾਲ ਹਮ ਦੇ ਪ੍ਰਗਟ ਕਰਨ ਵਾਸਤੇ ਆ ਰਹੇ ਨੇ ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਲੋਕ ਰਾਜ ਦੇ ਵਿੱਚ ਸੈਂਟਰ ਦੀ ਸਰਕਾਰ ਦੇ ਵਿੱਚੋਂ ਅੱਜ ਕੱਲ ਇੱਕ ਵੀ ਕੋਈ ਮੰਤਰੀ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਢੱਲੇਵਾਲ ਦਾ ਮਰਨ ਵਰਤ ਦੇ ਸਬੰਧ ਵਿੱਚ ਗੱਲਬਾਤ ਕਰਨ ਵਾਸਤੇ ਨਹੀਂ ਆਇਆ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਸੁਪਰੀਮ ਕੋਰਟ बार-बार ਜ਼ੋਰ ਦੇ ਰਹੀ ਹੈ ਕਿ ਜਗਜੀਤ ਸਿੰਘ ਢੱਲੇਵਾਲ ਦੀ ਜਾਨ ਨੂੰ ਬਚਾਓ ਪਰ ਮੈਂ ਸੁਪਰੀਮ ਕੋਰਟ ਦੇ ਸਤਕਾਰਯੋਗ ਜੱਜਾਂ ਦਾ ਸਤਕਾਰ ਕਰਦਾ ਹੋਇਆ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਤੁਹਾਨੂੰ ਜਗਜੀਤ ਸਿੰਘ ਜੀ ਡੱਲੇਵਾਲ ਨੇ ਚਿੱਠੀ ਲਿਖੀ ਆ ਤੁਸੀਂ ਉਸ ਤਰੀਕੇ ਦੇ ਨਾਲ ਸੈਂਟਰ ਦੀ ਸਰਕਾਰ ਦੇ ਉਸ ਮੋਦੀ ਰਾਜੇ ਨੂੰ ਕਿਉਂ ਨਹੀਂ ਕਹਿੰਦੇ ਕਿ ਇੱਕ ਜਾਨ ਜਾ ਰਹੀ ਆ ਔਰ ਇੱਕ ਜਾਨ ਨਹੀਂ ਜਾਊਗੀ ਇਸ ਦੇ ਪਿੱਛੇ ਪਤਾ ਨਹੀਂ ਲੱਖਾਂ ਜਾਨਾਂ ਜਾਣ ਵਾਸਤੇ ਤਿਆਰ ਨੇ ਉਹਨਾਂ ਦੀ ਨਜ਼ਰ ਕਿਉਂ ਨਹੀਂ ਖੋਲ ਰਹੇ ਕਿਉਂ ਨਹੀਂ ਸੈਂਟਰ ਦੀ ਸਰਕਾਰ ਦੇ ਉੱਤੇ ਸੁਪਰੀਮ ਕੋਰਟ ਜ਼ੋਰ ਪਾਉਂਦੀ ਕਿ ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਮੰਨ ਚੁੱਕੇ ਹੋ ਉਹਨਾਂ ਨੂੰ ਲਾਗੂ ਕਰੋ ਇੱਕ ਪਾਸੇ ਲਿਖਤੀ ਰੂਪ ਦੇ ਵਿੱਚ ਇਹ ਮੰਗਾਂ ਮੰਨ ਚੁੱਕੇ ਨੇ ਪਰ ਦੂਜੇ ਪਾਸੇ ਇਨਡਾਇਰੈਕਟ ਤਰੀਕੇ ਦੇ ਨਾਲ ਅੱਜ ਫੇਰ ਖੇਤੀ ਦੀ ਨਵੀਂ ਨੀਤੀ ਲਿਆ ਕੇ ਇਹ ਸਾਨੂੰ ਬਰਗ ਲਾ ਕੇ ਸਟੇਟਾਂ ਦੇ ਉੱਤੇ ਇਹ ਜ਼ੋਰ ਪਾ ਰਹੇ ਨੇ ਕਿ ਤੁਸੀਂ ਕਿਸਾਨਾਂ ਨੂੰ ਸਹਿਮਤ ਕਰੋ ਅੱਜ ਜਿਹੜੇ ਸਾਨੂੰ ਲੋਕ ਇਹ ਦੱਸ ਰਹੇ ਨੇ ਹਰਜੀਤ ਸਿੰਘ ਗਰੇਵਾਲ ਵਰਗੇ ਮੈਂ ਸ਼ਰਮ ਨਾ ਲਾਉਂਗਾ ਕਿ ਸਟੇਟ ਦਾ ਸਬਜੈਕਟ ਜਿਹੜਾ ਖੇਤੀਬਾੜੀ ਆ ਕੀ ਜਿਸ ਦਿਨ ਅਸੀਂ ਦਿੱਲੀ ਬੈਠੇ تھے ਉਸ ਦਿਨ ਗਰੇਵਾਲ ਸਾਹਿਬ ਨੂੰ ਪਤਾ ਨਹੀਂ ਸੀ ਕਿ ਸਟੇਟ ਕਾਟਾ ਇਹਦਾ ਸੈਂਟਰ ਕਿਉਂ ਦਾਖਲ ਦੇ ਰਿਹਾ ਜਾਣ ਬੁੱਝ ਕੇ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਬੀਜੇਪੀ ਆਪਣੀਆਂ ਚਾਲਾਂ ਚੱਲ ਰਹੀ ਹੈ ਔਰ ਹਰ ਉਹ ਹੱਤਕੰਡਾ ਬਣਾ ਰਹੀ ਹੈ ਜਿਹਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਖਤਮ ਕੀਤਾ ਜਾ ਸਕੇ ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਸਮੇ ਸਮੇ ਦੇ ਨਾਲ ਅਸੀਂ ਹਰ ਇੱਕ ਦਾ ਸਹਿਯੋਗ ਲਵਾਂਗੇ ਸਾਰੀਆਂ ਜਾਤਾਂ ਸਾਰੀਆਂ ਨਸਲਾਂ ਔਰ ਹਰ ਕਾਰੋਬਾਰ ਵਾਲੇ ਦੇ ਨਾਲ ਜੇਕਰ ਕਿਸਾਨ ਮਰਦਾ ਤਾਂ ਦੋਸਤੋ ਮੈਂ ਸ਼ਰਿਆਮ ਕਹਿੰਦਾ ਬੱਚਦੇ ਬਾਜ਼ਾਰ ਦੇ ਵਿੱਚ ਬੈਠਾ ਕੋਈ ਵੀ ਇਨਸਾਨ ਨਹੀਂ ਚਾਹੇ ਉਹ ਕੱਪੜੇ ਵਾਲਾ ਹੋਵੇ ਚਾਹੇ ਉਹ ਕਿਸੇ ਸਪੇਅਰ ਪਾਰਟ ਵਾਲਾ ਹੋਵੇ ਚਾਹੇ ਉਹ ਕੋਈ ਮਕੈਨਿਕ ਹੋਵੇ ਕਿਉਂਕਿ ਜਦੋਂ ਕਿਸਾਨ ਦੀ ਜੇਬ ਦੇ ਵਿੱਚ ਚਾਰ ਪੈਸੇ ਆਉਂਦੇ ਨੇ ਤਾਂ ਅਸੀਂ ਬਾਜ਼ਾਰ ਦੇ ਵਿੱਚ ਆਉਂਨੇ ਆਂ ਔਰ ਅਸੀਂ ਆਪਣੀਆਂ ਜਿਹੜੀਆਂ ਲੋੜਾਂ ਨੇ ਉਹ ਪੂਰੀਆਂ ਕਰਨ ਵਾਸਤੇ ਚਾਰ ਪੈਸੇ ਉਹਨਾਂ ਨੂੰ ਬਟਾਉਨੇ ਆਂ ਉਹਨਾਂ ਦਾ ਜਿਹੜਾ ਕਾਰੋਬਾਰ ਆ ਚੱਲਦਾ ਇੱਕ ਗੱਲ ਮੈਂ ਕਹੂੰਗਾ ਕਿ ਉਹ ਲੋਕ ਸਾਨੂੰ ਬਾਰ-ਬਾਰ ਇਸ ਚੀਜ਼ ਦਾ ਭਰੋਸਾ ਦਿੰਦੇ ਨੇ ਅਸੀਂ ਤੁਹਾਡੇ ਨਾਲ ਆ ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪ੍ਰੈਕਟੀਕਲ ਤੌਰ ਤੇ ਜਦੋਂ ਸੜਕਾਂ ਤੇ ਉਤਰਦੇ ਸਾਡਾ ਸਾਸ ਦੇਣ ਦੀ ਬਜਾਏ ਬਦਨਾਮ ਕਿਸਾਨਾਂ ਨੂੰ ਕੀਤਾ ਜਾਂਦਾ ਕਿ ਲੋਕਾਂ ਨੂੰ ਤੰਗ ਕਰਦੇ ਨੇ ਤੁਸੀਂ ਸਿਆਣੇ ਅੱਜ ਦੇਖੋ ਕਿੰਨੀ ਠੰਡ ਦੇ ਵਿੱਚ ਸਾਡੇ ਸਤਿਕਾਰਯੋਗ ਮਾਮਾ ਸਾਡੇ ਭੈਣਾ ਸਾਡੇ ਬਜ਼ੁਰਗ ਸੜਕਾਂ ਦੇ ਉੱਤੇ ਬੈਠੇ ਨੇ ਕੀ ਸਾਨੂੰ ਚਾਹ ਆ ਕੇ ਸੜਕਾਂ ਤੇ ਬੈਠਣ ਦਾ ਹੋ ਸਕਦਾ ਇਹਨਾਂ ਦੇ ਵਿੱਚੋਂ ਜਾਣ ਲੱਗੇ 75% ਲੋਕ ਬਿਮਾਰ ਹੋਣ ਕੌਣ ਜ਼ਿੰਮੇਵਾਰ ਆ ਉਹਨਾਂ ਦਾ ਇਹ ਮਾੜੀਆਂ ਸਰਕਾਰਾਂ ਔਰ ਬੀਜੇਪੀ ਦੀਆਂ ਮਾੜੀਆਂ ਨੀਤੀਆਂ ਜਿੱਥੇ ਸਾਡੀਆਂ ਕੋਟਾਂ ਦਾ ਸਤਿਕਾਰ ਕਰਦੇ ਆ ਮੈਂ ਸੁਪਰੀਮ ਕੋਰਟ ਦੇ ਸਤਕਾਰਯੋਗ ਜੱਜਾਂ ਨੂੰ ਹੁਣ ਮੈਂ ਨਿਮਰਤਾ ਸਹਿਤ ਬੇਨਤੀ ਕਰੂੰਗਾ ਕਿ ਤੁਸੀਂ ਕਿਸਾਨਾਂ ਦੀ ਜਿਹੜੀ ਪੁਕਾਰ ਆ ਸੁਣੋ ਔਰ ਉਹ ਜਗਜੀਤ ਸਿੰਘ ਢੱਲੇਵਾਲ ਜਿਹੜਾ ਮਰਨ ਵਰਤ ਦੇ ਉੱਤੇ ਬੈਠਾ ਇੱਕ ਜ਼ਿੰਦਗੀ ਦੀ ਲੜਾਈ ਲੜ ਰਿਹਾ ਆਪਣੇ ਨਿੱਜੀ ਹਿੱਤ ਵਾਸਤੇ ਨਹੀਂ ਸਿਰਫ ਸਾਡੇ ਇਹਨਾਂ ਬੱਚਿਆਂ ਦੇ ਵਾਸਤੇ ਜਿਨ੍ਹਾਂ ਨੇ ਆਉਣ ਵਾਲਾ ਸਾਡਾ ਭਵਿੱਖ ਸਾਹਮਣਾ ਇੱਕ ਪਾਸੇ ਅਸੀਂ ਕਹਿ ਰਹੇ ਆ ਕਿ ਸਾਡੇ ਨੌਜਵਾਨ ਸਾਡੇ ਕੱਲ ਦੇ ਨੇਤਾ ਨੇ ਕੱਲ ਦੇ ਭਵਿੱਖ ਨੇ 75% ਨੌਜਵਾਨ ਤਾਂ ਅਸੀਂ ਵਿਦੇਸ਼ਾਂ ਨੂੰ ਭੇਜ ਚੁੱਕਿਆ ਜਿਨ੍ਹਾਂ ਦੇ ਵਿੱਚੋਂ ਕਿੰਨੇ ਮੇਰੇ ਵੀਰ ਸਮੁੰਦਰ ਦਾ ਰਹੀ ਕਿੰਨੇ ਸਾਡੇ ਨੌਜਵਾਨ ਮਰੇ ਨੇ ਕਿੰਨੇ ਸਾਡੇ ਨੌਜਵਾਨ ਮੈਕਸੀਕੋ ਦੀ ਕੰਧਾਂ ਦੀ ਭੇਟ ਚੜ੍ਹ ਗਏ ਕਿੰਨੇ ਸਾਡੇ ਨੌਜਵਾਨ ਬਾਰਡਰਾਂ ਦੇ ਉੱਤੇ ਸ਼ਹੀਦ ਹੋਏ ਨੇ ਪਰ ਦੁੱਖ ਦੀ ਗੱਲ ਆ ਕਿ ਲੋਕ ਰਾਜ ਦੇ ਉਹਨਾਂ ਹਾਕਮਾਂ ਨੂੰ ਜਿਹੜਾ ਨਸ਼ੇ ਚੂਰਨ ਸਾਡੀਆਂ ਇਹ ਤਕਲੀਫਾਂ ਨਹੀਂ ਦਿਖਾਈ ਦੇ ਰਹੀਆਂ ਸਿਰਫ ਕਿਸਾਨਾਂ ਦਾ ਸੜਕਾਂ ਰੋਕਣਾ ਦਿਖਾਈ ਦੇ ਰਹੀਆਂ ਨੇ ਅੱਜ ਵੀ ਜੇ ਪੰਜਾਬ ਵਾਸੀਓ ਤੁਸੀਂ ਨੇ ਬਚਣਾ ਮੈਂ ਕਿਸੇ ਵੀ ਜਾਤ ਨੂੰ ਕਿਸੇ ਵੀ ਪਾਤ ਨੂੰ ਅਭੀ ਕੌਮ ਨੂੰ ਦੋਸ਼ੀ ਨਹੀਂ ਠਹਿਰਾਉਂਦਾ ਜੇ ਮੈਂ ਦੋਸ਼ੀ ਠਹਿਰਾਉਣਾ ਉਹ ਸਰਕਾਰ ਦੀਆਂ ਨੀਤੀਆਂ ਨੂੰ ਕਿਉਂਕਿ ਅਸੀਂ ਇਹ ਦੇਖ ਲਿਆ ਸਾਡੇ ਮਨ 'ਚ ਇੱਕ ਸ਼ੱਕ ਸੀ ਕਿ ਕਾਂਗਰਸ ਮਾੜੀ ਐ ਅਕਾਲੀ ਮਾੜੇ ਨੇ ਪਰ ਦੋਸਤੋ ਇਹ ਤਜਰਬਾ ਵੀ ਅਸੀਂ ਆਪਣੇ ਹੱਡਾਂ ਤੇ ਹੜਾ ਚੁੱਕਿਆ ਦੋਨਾਂ ਨੂੰ ਛੱਡ ਕੇ ਤੀਜਾ ਨੂੰ ਲੱਗੇ ਆ ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿਸਾਨ ਦਾ ਪੁੱਤ ਇਸ ਧਰਤੀ ਤੋਂ ਵੈਦਾ ਹੋਇਆ ਅੱਜ ਉਸ ਭਗਵੰਤ ਮਾਨ ਨੇ ਵੀ ਇੱਕ ਦਿਨ ਜਾ ਕੇ ਢੱਲੇਵਾਲ ਸਾਹਿਬ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ ਕੀਤੀ ਜਿਹੜਾ ਕਹਿੰਦਾ ਸੀ ਮੈਂ ਸਿਕਿਉਰਿਟੀ ਤੋਂ ਤੁਹਾਡੇ ਵਿੱਚ ਬਿਜਰਨਾ ਚਾਹੁੰਨਾ ਕਿ ਮੈਂ ਪੁੱਛਣਾ ਚਾਹੁੰਨਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਜੀ ਨੂੰ ਤੁਸੀਂ ਆਪਣੀ ਸਿਕਿਉਰਿਟੀ ਲੈ ਕੇ ਜਾ ਕੇ ਉਹ ਸਾਡੇ ਬਜ਼ੁਰਗ ਬਾਪੂ ਦਾ ਹਾਲ ਚਾਲ ਦੇਖ ਆਓ ਉਹਨਾਂ ਨੂੰ ਪੁੱਛੋ ਕਿ ਕੀ ਤਕਲੀਫ ਹੈ ਜੇਕਰ ਇੱਕ ਵਾਰ ਉਹਨਾਂ ਨੂੰ ਭਰੋਸਾ ਦੇ ਕੇ ਉਹਨਾਂ ਦਾ ਮਰਨ ਬਾਰਤ ਤੜਾ ਦੇਣ ਹੋ ਸਕਦਾ ਉਹ ਗੁੱਸਾ ਸਾਡੇ ਬਾਤੇ ਹੋਰ ਜਿੰਦੇ ਰਹਿਣ